ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬਹੁਤ ਸੋਹਣੀਆਂ ਤੇ ਬੜੀਆਂ ਹੀ ਜ਼ਿਆਦਾ ਆਫਰਾਂ ਵਾਲੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਲੈਕਸ਼ਨਾਂ ਕਿਹੜੀਆਂ ਤੁਹਾਨੂੰ ਪਸੰਦ ਆਈਆਂ, ਕਿਹੜੇ ਸੂਟ ਸੋਹਣੇ ਲੱਗੇ। ਫਸਟ ਵਾਲੀ ਕਲੈਕਸ਼ਨ ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਆਲ ਓਵਰ ਪ੍ਰਿੰਟਡ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਇਹ ਸੈਕਿੰਡ ਕਲੈਕਸ਼ਨਾਂ ਨੇ, ਇਹ ਪਹਿਲੇ ਵੀ ਇਹਨਾਂ ਵਿੱਚ ਹੋਰ ਪ੍ਰਿੰਟ ਆਏ ਸੀ, ਹੁਣ ਥੋੜ੍ਹੇ ਡਿਫਰੈਂਟ ਪ੍ਰਿੰਟ ਆਏ ਨੇ, ਪਰ ਆਫਰ ਪਹਿਲਾਂ ਵਾਲੀ ਹੀ ਹੈ। ਇਹਨਾਂ ਵਿੱਚ ਤੁਹਾਨੂੰ ਇਹ ਕਾਟਨ ਦਾ ਸੂਟ ਹੈ, ਤੁਹਾਨੂੰ ਇਹ ਪੰਜ ਮੀਟਰ ਦਾ ਪ੍ਰਿੰਟਡ ਆਲ ਓਵਰ ਕਾਟਨ ਦਾ ਸੂਟ ਮਿਲੇਗਾ। ਇਹ ਤੁਸੀਂ ਜੇਕਰ ਦੋ ਸੂਟ ਬਾਈ ਕਰੋਗੇ ਤੇ ਅੱਠ ਸੌ ਤੀਹਾਂ ਵਿੱਚ ਤੁਹਾਨੂੰ ਮਿਲ ਜਾਣਗੇ, ਜੇ ਤਿੰਨ ਸੂਟ ਬਾਈ ਕਰੋਗੇ ਤੇ ਗਿਆਰਾਂ ਸੌ ਸੱਠ ਵਿੱਚ। Free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ ਇਹਨਾਂ ਸੂਟਾਂ 'ਤੇ। ਸਿਰਫ ਤੇ ਸਿਰਫ ਅੱਠ ਸੌ ਤੀਹਾਂ ਵਿੱਚ ਦੋ ਸੂਟ ਅਤੇ ਗਿਆਰਾਂ ਸੌ ਸੱਠ ਵਿੱਚ ਤਿੰਨ ਸੂਟ। ਕਾਟਨ ਦਾ ਪੰਜ ਮੀਟਰ ਦਾ ਸੂਟ ਹੈ ਅਤੇ ਇਹਦੇ ਵਿੱਚ ਜਿੰਨੇ ਹੁਣ ਨਵੇਂ ਕਲਰ ਆਏ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਪਹਿਲੇ ਵੀ ਜਿਹੜੇ ਕਲਰ ਹੈਗੇ ਸੀ, ਉਹ ਵੀ ਅਜੇ ਅਵੇਲੇਬਲ ਨੇ। ਅਗਰ ਤੁਸੀਂ ਉਹਨਾਂ ਵਿੱਚੋਂ ਬਾਈ ਕਰਨਾ ਜਾਂ ਇਹਨਾਂ ਵਿੱਚੋਂ, ਤੁਸੀਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ six two three nine two four five seven five zero add ਕੀਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਬਾਕੀ ਅਗਰ ਮੈਂ ਕਿਸੇ ਸੂਟ ਦੀ ਕੋਈ ਵੀ ਡਿਟੇਲ ਨਹੀਂ ਦੇ ਪਾਉਂਦੀ ਇੱਥੇ, ਤਾਂ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ ਸਕਰੀਨਸ਼ੋਟ ਦੇ ਨਾਲ, ਅਤੇ ਮੈਂ ਤੁਹਾਡਾ ਜਿਹੜਾ ਕਿ ਫਿਰ ਰਿਪਲਾਈ ਜ਼ਰੂਰ ਦਿਆਂਗੀ ਜੋ ਵੀ ਤੁਹਾਡੀ ਕੁਐਰੀ ਹੈ। ਅਤੇ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ, ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਅਤੇ ਜੇਕਰ ਤੁਸੀਂ ਸਟੇਟਸ ਵੇਖਣਾ ਹੈ, ਤਾਂ ਫਿਰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਮੇਰਾ ਜਿਹੜਾ ਸਟੇਟਸ ਹੈ, ਉਹ ਵੀ ਤੁਹਾਨੂੰ ਸ਼ੋਅ ਹੋ ਜਾਏਗਾ। ਉੱਥੇ ਮੈਂ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਹਰ ਰੇਂਜ ਵਾਲੀਆਂ ਐਡ ਕਰਦੀ ਹਾਂ। ਇੱਥੇ ਸਿਰਫ ਮੈਂ ਇੱਕ ਵੀਡੀਓ ਦੇ ਵਿੱਚ ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਹੀ ਐਡ ਕਰਦੀ ਹਾਂ। ਇਹ ਵਾਲੇ ਜਿਹੜੇ ਸੂਟ ਨੇ, ਬਾਟਮ ਪਲੇਨ ਦੇ ਨਾਲ ਸ਼ਰਟ ਪ੍ਰਿੰਟ ਦੇ ਨਾਲ ਆਏ ਨੇ, ਕਾਟਨ ਦੀ ਕਲੈਕਸ਼ਨ ਹੈ। ਇਹ ਤੁਸੀਂ ਸੱਤ ਸੌ ਵੀਹ ਰੁਪਿਆਂ ਦੇ ਵਿੱਚ ਕੋਈ ਵੀ ਦੋ ਸੂਟ ਬਾਈ ਕਰ ਸਕਦੇ ਹੋ, ਸਿਰਫ ਤੇ ਸਿਰਫ ਸੈਵਨ ਟਵੰਟੀ ਵਿੱਚ ਕੋਈ ਵੀ ਦੋ ਸੂਟ, ਉਹ ਤੁਸੀਂ ਆਪਣੀ ਚੋਇਸ 'ਤੇ ਕਰ ਸਕਦੇ ਹੋ। ਬਾਕੀ ਕੱਟ ਜਿਹੜਾ ਉਹ ਟੂ ਪੁਆਇੰਟ ਫਾਈਵ ਦਾ, ਢਾਈ ਢਾਈ ਮੀਟਰ ਦਾ ਕੱਟ ਮਿਲੇਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ ਅਤੇ ਦੋ ਸੂਟ ਤੁਹਾਨੂੰ ਸੱਤ ਸੌ ਵੀਹਾਂ ਵਿੱਚ ਮਿਲ ਜਾਣਗੇ। ਟੋਟਲ ਦਸ ਮੀਟਰ ਕੱਪੜਾ ਮਿਲੇਗਾ ਤੁਹਾਨੂੰ, ਜਿਹੜਾ ਕਿ ਸਿਰਫ ਤੇ ਸਿਰਫ ਸੈਵਨ ਟਵੰਟੀ ਦੇ ਵਿੱਚ ਆਏਗਾ। ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ, ਇਹਨਾਂ ਸਭ 'ਤੇ ਵੀ ਜਿਹੜਾ ਹੈ ਕਿ ਫ੍ਰੀ ਸ਼ਿਪਿੰਗ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹ ਵਾਲੀਆਂ ਕਲੈਕਸ਼ਨਾਂ ਵਿੱਚ ਵੀ ਤੁਹਾਨੂੰ ਬਾਟਮ ਪਲੇਨ ਮਿਲੇਗਾ, ਸ਼ਰਟ ਤੇ ਦੁਪੱਟਾ ਦੋਨੋਂ ਪ੍ਰਿੰਟਡ ਮਿਲਣਗੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਸਾਰੀਆਂ ਤੇ ਸਾਰੀਆਂ ਅਵੇਲੇਬਲ ਨੇ। ਇਹ ਵਾਲੀਆਂ ਜਿਹੜੀਆਂ ਨੇ, ਸੈਵਨ ਟਵੰਟੀ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਸ਼ਰਟ ਪ੍ਰਿੰਟਡ ਹੈ, ਬਾਟਮ ਵੀ ਪ੍ਰਿੰਟਡ ਹੈ ਅਤੇ ਨਾਲ ਤੁਹਾਨੂੰ ਦੁਪੱਟਾ ਵੀ ਪ੍ਰਿੰਟਡ ਮਿਲੇਗਾ। ਸ਼ਰਟ ਦਾ ਪ੍ਰਿੰਟ ਥੋੜ੍ਹਾ ਜ਼ਿਆਦਾ ਹੈ, ਬਾਟਮ ਤੇ ਦੁਪੱਟੇ ਦਾ ਪ੍ਰਿੰਟ ਥੋੜ੍ਹਾ ਵਿਰਲਾ ਹੈ, ਬਾਕੀ ਸੇਮ ਐਜ਼ it is ਮਿਲੇਗਾ ਜਿਵੇਂ ਕਿ ਇੱਥੇ ਸ਼ੋਅ ਹੋ ਰਿਹਾ ਹੈ।
ਕਲਰ ਜਿਹੜੇ ਜਿਹੜੇ ਵੀ ਜਿਹੜੇ ਵੀ ਕਲੈਕਸ਼ਨ ਦੇ ਵਿੱਚ ਅਵੇਲੇਬਲ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਪ੍ਰਿੰਟਡ ਸ਼ਰਟ ਦੇ ਨਾਲ ਬਾਟਮ ਪਲੇਨ ਹੈ ਆਫ ਵਾਈਟ ਕਲਰ ਦਾ ਅਤੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਆਏਗਾ। ਸਾਈਡਾਂ 'ਤੇ ਕਢਾਈ ਹੈ ਦੁਪੱਟੇ ਦੇ। ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ। ਇਹ ਤੁਹਾਨੂੰ ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਸੂਟ ਮਿਲ ਜੇਗਾ। ਫ੍ਰੀ ਸ਼ਿਪਿੰਗ ਚਾਰਜਸ ਇਹਦੇ 'ਤੇ ਵੀ ਅਪਲਾਈ ਨੇ। ਬਾਟਮ ਢਾਈ ਮੀਟਰ ਦਾ ਅਤੇ ਸ਼ਰਟ ਵੀ ਨਾਲ ਤੁਹਾਨੂੰ ਢਾਈ ਮੀਟਰ ਦੀ ਮਿਲੇਗੀ। ਦੁਪੱਟਾ ਕੋਟਾ ਡੋਰੀਆ ਦਾ, ਚੈੱਕ ਕੋਟਾ ਡੋਰੀਆ ਜਿਹੜਾ ਹੁੰਦਾ ਉਹ ਵਾਲਾ, ਅਤੇ ਸਾਈਡਾਂ 'ਤੇ ਕੱਟ ਵਰਕ ਹੈ ਅਤੇ ਨਾਲ ਐਮਬਰੋਇਡਰੀ ਹੈਵੀ ਹੋਈ ਹੈ। ਐਮਬਰੋਇਡਰੀ ਬਾਟਮ ਅਤੇ ਸ਼ਰਟ ਦੋਵਾਂ ਨੂੰ ਕੰਟਰਾਸਟ ਕਰਕੇ ਕੀਤੀ ਗਈ ਹੈ। ਕਲਰ ਇਹਦੇ ਵਿੱਚ ਕਾਫੀ ਹੈਗੇ ਨੇ, ਮੈਂ ਇੱਥੇ ਸਾਰੇ ਹੀ ਕਲਰ ਇਹਨਾਂ ਵਿੱਚੋਂ ਐਡ ਕਰ ਦਿੱਤੇ ਨੇ। ਅਤੇ ਬਾਕੀ ਜੇਕਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ number six two three nine two four five seven five zero ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅਤੇ ਜੇਕਰ ਤੁਹਾਡਾ ਥੋੜ੍ਹੀ ਦੇਰ ਤੱਕ ਰਿਪਲਾਈ ਨਹੀਂ ਆਉਂਦਾ ਤਾਂ ਮੈਨੂੰ ਫਿਰ ਤੋਂ ਮੈਸੇਜ ਕਰ ਦਿਓ, ਤਾਂ ਕਿ ਤੁਹਾਡਾ ਜਿਹੜਾ ਮੈਸੇਜ ਆ ਉੱਪਰ ਆ ਜਾਏ ਅਤੇ ਫਿਰ ਤੁਹਾਨੂੰ ਜਿਹੜਾ ਮੈਂ ਰਿਪਲਾਈ ਉਹ ਹੋਰ ਜਲਦੀ ਕਰ ਦਿਆਂ। ਅਤੇ ਜੇਕਰ ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਰੀਸੈਲਰ ਹੋ, ਤਾਂ ਵੀ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਅਤੇ ਫਿਰ ਤੁਹਾਨੂੰ ਉੱਥੇ ਜਿਹੜੀਆਂ ਡੇਲੀ ਦੀਆਂ ਅਪਡੇਟਸ ਨੇ ਉਹ ਗਰੁੱਪ ਵਿੱਚ ਆਉਂਦੀਆਂ ਨੇ। ਅਤੇ ਸਟੇਟਸ 'ਤੇ ਦੇਖਣਾ ਤਾਂ ਸਟੇਟਸ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੀ ਜਿਹੜੇ ਇਹਦੇ ਵਿੱਚ ਵੀ ਤੁਹਾਨੂੰ ਜਿਹੜਾ ਦੁਪੱਟਾ ਉਹ ਕੋਟਾ ਡੋਰੀਆ ਦਾ ਮਿਲੇਗਾ, ਛੋਟੀ ਛੋਟੀ ਲੈਸ ਲੱਗੀ ਹੈ ਦੁਪੱਟੇ 'ਤੇ। ਸ਼ਰਟ ਪ੍ਰਿੰਟਡ ਮਿਲੇਗੀ ਢਾਈ ਮੀਟਰ ਦੀ ਅਤੇ ਬਾਟਮ ਜਿਹੜਾ ਉਹ ਚਿਕਨਕਾਰੀ ਵਰਕ ਦੇ ਨਾਲ ਮਿਲੇਗਾ। ਇਹਦਾ ਪ੍ਰਾਈਸ ਸੱਤ ਸੌ ਪਚਾਸੀ ਰੁਪਏ ਆ। ਸੈਵਨ ਏਟੀ ਫਾਈਵ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਆਪਸ਼ਨ ਬਹੁਤ ਹੈਗੇ ਨੇ, ਕੁਛ ਨਾਲ ਆਫ ਵਾਈਟ the bottom ਹੈ ਅਤੇ ਸੇਮ ਹੀ ਦੁਪੱਟਾ, ਕੁਛ ਨਾਲ ਪਿੰਕ ਬਾਟਮ ਹੈ ਅਤੇ ਨਾਲ ਪਿੰਕ ਹੀ ਕਲਰ ਦਾ ਦੁਪੱਟਾ। ਲੈਸ ਸਾਈਡਾਂ 'ਤੇ ਲੱਗੀ ਹੈ, ਕੋਟਾ ਡੋਰੀਆ ਦਾ ਦੁਪੱਟਾ ਸਭ ਦੇ ਨਾਲ, ਕੁਛ ਨਾਲ ਔਰਗੈਂਜ਼ਾ ਟੱਚ ਦਿੱਤਾ ਗਿਆ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਜੇਕਰ ਤੁਹਾਡੇ ਕੋਲ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੀਆਂ ਵੀ ਬਹੁਤ ਟਰੈਂਡ ਕਰ ਰਹੀਆਂ ਨੇ ਕਲੈਕਸ਼ਨਾਂ ਅੱਜ ਕੱਲ੍ਹ। ਡੈਲਟਾ ਕਰੇਪ ਦੇ ਸੂਟ ਨੇ ਇਹ ਵਾਲੇ। ਇਹ ਤੁਹਾਨੂੰ ਚਾਰ ਸੂਟ ਸੱਤ ਸੌ ਨੜਿਨਵੇਂ ਰੁਪਿਆਂ ਦੇ ਵਿੱਚ, ਅੱਠ ਸੌ ਦੇ ਵਿੱਚ ਕੋਈ ਵੀ ਦੋ ਚਾਰ ਸੂਟ ਤੁਹਾਨੂੰ ਮਿਲ ਜਾਣਗੇ। ਸਿਰਫ ਦੋ ਸੌ ਰੁਪਏ ਪਰ ਸੂਟ ਪਏਗਾ ਇਹ ਤੁਹਾਨੂੰ। ਅੱਠ ਸੌ ਵਿੱਚ ਚਾਰ ਸੂਟ ਕੋਈ ਵੀ, ਤਿੰਨ ਸੂਟ ਤੁਸੀਂ ਸਿਲੈਕਟ ਕਰਨੇ ਅਤੇ ਜਿਹੜਾ ਫੋਰਥ ਵਾਲਾ ਉਹ ਸਾਡੀ ਸਾਈਡ ਤੋਂ ਆਏਗਾ। ਅਤੇ ਇਹਦੇ ਵਿੱਚ ਡੇਲੀ ਹੀ ਨਵੀਆਂ ਨਵੀਆਂ ਆਪਸ਼ਨ ਆਈ ਜਾਂਦੀਆਂ ਨੇ, ਆਪਸ਼ਨਸ ਦੀ ਕੋਈ ਲਿਮਿਟ ਨਹੀਂ ਹੈ। ਡੇਲੀ ਨਵੇਂ ਕਲਰ, ਨਵੇਂ ਪ੍ਰਿੰਟ, ਨਵੇਂ ਡਿਜ਼ਾਈਨ ਆਉਂਦੇ ਨੇ। ਬਹੁਤ ਜ਼ਿਆਦਾ ਹੀ ਡਿਮਾਂਡਿੰਗ ਡਿਮਾਂਡ ਵਿੱਚ ਨੇ, ਮੋਸਟ ਡਿਮਾਂਡਿੰਗ ਡਿਮਾਂਡਿੰਗ ਸੂਟਸ ਵਿੱਚੋਂ ਨੇ ਇਹ ਵਾਲੇ ਜਿਹੜੇ ਨੇ। ਅਤੇ ਕਸਟਮਰ ਹਮੇਸ਼ਾ ਡਿਮਾਂਡ ਕਰਦੇ ਨੇ ਕਿ ਇਹਨਾਂ ਦੀਆਂ ਅਪਡੇਟਸ ਜਿਹੜੀਆਂ ਡੇਲੀ ਹੀ ਆਉਣ, ਕਿਉਂਕਿ ਸਸਤੇ ਸੂਟ ਨੇ। ਅਤੇ ਤੁਹਾਨੂੰ ਜਿਹੜਾ ਅੱਠ ਸੌ ਦੇ ਵਿੱਚ ਚਾਰ ਸੂਟ ਮਿਲ ਜਾਣਗੇ। ਤਿੰਨ ਤੁਸੀਂ ਆਪਣੀ ਸਾਈਡ ਤੋਂ ਸਿਲੈਕਟ ਕਰਨੇ, ਜਿਹੜਾ ਫੋਰਥ ਵਾਲਾ ਉਹ ਅਸੀਂ ਆਪਣੀ ਸਾਈਡ ਤੋਂ ਤੁਹਾਨੂੰ ਭੇਜਾਂਗੇ, ਆਏਗਾ ਇਹਨਾਂ ਸੂਟਾਂ ਦੇ ਵਿੱਚੋਂ ਹੀ। ਇਹ ਸੱਤ ਸੌ ਚਾਲੀਆਂ ਦੇ ਵਿੱਚ ਤੁਹਾਨੂੰ ਬੜਾ ਪਿਆਰਾ ਕਲਰ ਅਤੇ ਕਢਾਈਆਂ ਵਾਲਾ ਸੂਟ ਮਿਲ ਜਾਏਗਾ। ਬਾਟਮ 'ਤੇ ਵੀ ਕਢਾਈ ਹੈ, ਸ਼ਰਟ ਪ੍ਰਿੰਟਡ ਹੈ ਅਤੇ ਨਾਲ ਗਲੇ 'ਤੇ ਕਢਾਈ ਹੈ ਅਤੇ ਡਬਲ ਟੋਨ ਵਾਲਾ ਤੁਹਾਨੂੰ ਦੁਪੱਟਾ ਨਾਲ ਮਿਲ ਜਾਏਗਾ। ਕਾਟਨ ਦਾ ਫੈਬਰਿਕ ਹੈ ਅਤੇ ਦੁਪੱਟਾ ਜਿਹੜਾ ਉਹ ਪਿਓਰ 'ਚ ਆਏਗਾ, ਕੋਟਾ ਡੋਰੀਆ ਸੋਰੀ ਆਏਗਾ।
ਇਹ ਤਿੰਨ ਸੌ ਚਾਲੀਆਂ ਦੇ ਵਿੱਚ ਕਾਟਨ ਦੀ ਬਾਟਮ ਤੇ ਕਾਟਨ ਦੀ ਸ਼ਰਟ ਦੇ ਨਾਲ, ਬਾਟਮ ਤੇ ਵੀ ਐਮਬਰਾਇਡਰੀ ਹੈ, ਸ਼ਰਟ ਪ੍ਰਿੰਟਡ ਹੈ। ਰੱਖੜੀ ਸਪੈਸ਼ਲ ਸੇਲ ਹੋਣ ਕਰਕੇ ਇਹਨਾਂ 'ਤੇ ਅਸੀਂ ਕਾਫੀ ਆਫਰ ਲਗਾਈ ਹੈ। ਬਾਕੀ ਕਲੈਕਸ਼ਨਾਂ ਥੋੜ੍ਹੀਆਂ ਮਿਕਸ ਮੈਚ ਹੋ ਗਈਆਂ ਨੇ, ਉਹ ਸਾਰੀਆਂ ਮਿਕਸ ਜੀਆਂ ਨੇ ਇੱਥੇ ਅੱਗੇ ਸਭ ਆਉਣਗੀਆਂ ਅਤੇ ਉਹਨਾਂ ਦੇ ਪ੍ਰਾਈਸ ਵੀ ਵੈਸੇ ਪਹਿਲਾਂ ਮੈਂ ਦੱਸ ਦਿੱਤੇ ਨੇ, ਉਹ ਕਲਰ ਕੁਛ ਰਹਿ ਗਏ ਸੀ, ਇਸ ਲਈ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਉਹੀ ਅੱਠ ਸੌ ਤੀਹਾਂ ਵਾਲੀ ਕਲੈਕਸ਼ਨ ਹੈ, ਜਿਹਦੇ ਤੁਸੀਂ ਅੱਠ ਸੌ ਤੀਹਾਂ ਵਿੱਚ ਦੋ ਅਤੇ ਗਿਆਰਾਂ ਸੌ ਸੱਠਾਂ ਵਿੱਚ ਤਿੰਨ ਸੂਟ ਲੈ ਸਕਦੇ ਹੋ। ਬਾਕੀ ਅਗਰ ਤੁਹਾਡੇ ਕੋਲ ਕੋਈ ਕੁਐਰੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਬਾਏ ਕਰਨਾ ਤਾਂ ਵੀ ਕਰ ਦਿਓ। ਸਕਰੀਨਸ਼ੋਟ ਦੇ ਨਾਲ ਸੈਂਡ ਕਰੋਗੇ ਮੈਸੇਜ ਤਾਂ ਈਜ਼ੀ ਰਹੇਗਾ ਮੇਰੇ ਲਈ ਵੀ ਅਤੇ ਤੁਹਾਡੇ ਲਈ ਵੀ। ਕੋਡ ਜਿਹੜੇ ਆ, ਕਿਸੇ ਵੇਲੇ ਕੋਡ ਨਹੀਂ ਯਾਦ ਰਹਿੰਦੇ, ਕੁਛ ਐਵੇਂ ਕਸਟਮਰ ਐਵੇਂ ਕਰਦੇ ਨੇ ਕਿ ਕੋਡ ਸੈਂਡ ਕਰ ਦਿੰਦੇ ਨੇ ਇਹਦੇ ਤੋਂ ਵੇਖ ਕੇ, ਉਹ ਕੋਡ ਕਿਸੇ ਵੇਲੇ ਹਮੇਸ਼ਾ ਯਾਦ ਨਹੀਂ ਰਹਿੰਦੇ। ਇਸ ਲਈ ਜੇਕਰ ਸਕਰੀਨਸ਼ੋਟ ਪੋਸੀਬਲ ਹੈ ਤਾਂ ਸਕਰੀਨਸ਼ੋਟ ਸੈਂਡ ਕਰ ਦਿਓ ਜਾਂ ਫਿਰ ਵੀਡੀਓ ਜਾਂ ਸ਼ੋਰਟਸ ਦਾ ਲਿੰਕ ਸੈਂਡ ਕਰ ਦਿਓ, ਜੋ ਵੀ ਤੁਸੀਂ ਦੇਖਿਆ ਉਹਦਾ ਲਿੰਕ ਸੈਂਡ ਕਰ ਦਿਓ। ਇਹ ਵਾਲੀਆਂ ਪੰਜ ਸੌ ਚਾਲੀਆਂ ਦੇ ਵਿੱਚ ਕਲੈਕਸ਼ਨਾਂ ਨੇ, ਕਾਟਨ ਦੀ ਸ਼ਰਟ, ਕਾਟਨ ਦਾ ਬਟਮ ਅਤੇ ਕਾਟਨ ਦਾ ਹੀ ਦੁਪੱਟਾ, ਢਾਈ ਢਾਈ ਮੀਟਰ ਦੀ ਲੈਂਥ ਆਏਗੀ। ਜ਼ਿਆਦਾਤਰ ਬਾਟਮ ਇਹਨਾਂ ਵਿੱਚ ਪਲੇਨ ਹੈ। ਇਹ ਕਲੈਕਸ਼ਨਾਂ ਡੇਲੀ ਹੀ ਆਉਂਦੀਆਂ ਅਤੇ ਇਹਨਾਂ ਵਿੱਚ ਡੇਲੀ ਹੀ ਨਵੇਂ ਤੋਂ ਨਵੇਂ ਕਲਰ ਐਡ ਹੋਏ ਹੁੰਦੇ ਨੇ ਅਤੇ ਸਾਰੇ ਕਲਰ ਬਹੁਤ ਪਿਆਰੇ ਨੇ। ਬੜੇ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ, ਬੜਾ ਸੋਫਟ ਫੈਬਰਿਕ ਹੁੰਦਾ ਅਤੇ ਇਹਨਾਂ ਵਿੱਚ ਕਲਰ ਆਪਸ਼ਨ ਦੀ ਕੋਈ ਵੀ ਕਮੀ ਨਹੀਂ ਹੁੰਦੀ। ਹਮੇਸ਼ਾ ਇਹਨਾਂ ਵਿੱਚ ਬਹੁਤ ਜ਼ਿਆਦਾ, ਦੋ ਸੌ ਤੋਂ ਜ਼ਿਆਦਾ ਆਪਸ਼ਨ ਅਵੇਲੇਬਲ ਰਹਿੰਦੀਆਂ ਨੇ ਅਤੇ ਮੋਸਟਲੀ ਜਿਹੜੀ ਹੁੰਦੀਆਂ ਨੇ, ਜਿਵੇਂ ਇਹ ਹੁਣ ਕਲਰ ਨਵੇਂ ਐਡ ਹੋਏ ਨੇ, ਬਾਕੀ ਕਈ ਜਿਹੜੇ ਪਹਿਲੇ ਹੀ ਨੇ ਅਤੇ ਕੁਛ ਜਿਹੜੇ ਇਸ ਵੀਕ ਨਵੇਂ ਨਵੇਂ ਐਡ ਹੋਏ ਨੇ, ਉਹ ਵੀ ਇੱਥੇ ਮੈਂ ਐਡ ਕੀਤੇ ਨੇ। ਪ੍ਰਾਈਜ਼ ਇਹਨਾਂ ਦਾ ਸਾਰਿਆਂ ਦਾ ਪੰਜ ਸੌ ਚਾਲੀ ਹੈ। ਅਤੇ ਬਾਕੀ ਚਲੋ, ਅਗਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨ ਦੇ ਨਾਲ, ਨਵੀਆਂ ਟਰੈਂਡੀ ਅਤੇ ਐਕਸਕਲੂਸਿਵ ਕਲੈਕਸ਼ਨ ਦੇ ਨਾਲ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।